ਫਰਜ਼ ਨਾਲ ਗੱਲ ਕਰ ਯਾਰ, ਅਸੀਂ ਮੱਚੇ ਪਏ ਆ। ਮੇਰਾ ਨਾਮ ਗੁਰਦਿੱਤ ਸਿੰਘ ਨੀਟਾ ਹੈ, ਮੈਂ 14 ਤੋਂ ਇਹਦੇ ਨਾਲ ਆ ਬਾਈ ਦੇ, ਬਾਈ ਨੂੰ ਜਿਤਾਇਆ, ਫੰਡ ਵੀ ਦਿੰਦੇ ਆ, ਮਰਦੇ ਵੀ ਨਾਲ, 1-1 ਵਜੇ ਤੱਕ ਰਾਤ ਨੂੰ ਮਰਿਆ ਨਾਲ।
ਬਾਈ ਸਾਡੀ ਮਿੱਟੀ ਮੇਰੀ ਵੀ ਸੁਣ ਗੱਲ। ਮੈਂ ਸਪਾਲ ਖੁਰਦ ਤੋਂ ਹੈ।
ਧੱਕੀ ਜਾਂਦੇ ਆ।
ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਬੰਦੇ ਨੂੰ ਕੱਲ੍ਹ ਦੀਆਂ ਕਾਲਾਂ ਆ ਰਹੀਆਂ ਨੇ ਧਮਕੀ ਦੀਆਂ। ਉਹਦੇ ਵਿੱਚ ਕੋਈ ਸਪਾਲ ਖੁਰਦ ਪਿੰਡ ਹੈ ਮੇਰਾ, ਕੋਈ ਸਾਡੀ ਸੁਣਵਾਈ ਨਹੀਂ। ਮੈਂ ਆਮ ਵਰਕਰ ਹਾਂ, ਮੰਨ ਲਓ ਅੱਧੀ ਦੀ ਰਾਤ ਤੱਕ ਪੋਸਟਰ ਲਾਏ ਨੇ, ਕੋਈ ਐਮਐਲਏ ਸਾਹਿਬ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਸਾਰੇ ਮਿਹਨਤੀ ਵਰਕਰ।
ਇੱਕ ਵੋਟ ਨਹੀਂ ਪੈਣੀ।
ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹੈ ਮੇਰਾ, ਅੱਜ ਤੱਕ ਕਿਸੇ ਨੇ ਫੋਨ ਨਹੀਂ ਚੱਕਿਆ।
ਦੇਖੋ,
ਮੇਰੀ 4 ਕਿੱਲੇ ਜ਼ਮੀਨ ਵਿਕੀ, ਪਾਰਟੀ ਖਾਤਰ ਮੈਂ ਨਹੀਂ, ਮੇਰਾ ਕਦੇ ਫੋਨ ਨਹੀਂ ਚੱਕਿਆ।
ਸਾਨੂੰ ਅੰਦਰ ਹੀ ਵੜਨ ਵਾਲਾ ਆਹ ਬੰਦਾ ਸਾਨੂੰ ਅੰਦਰ ਹੀ ਵੜਨ ਦਫ਼ਤਰ ਜਾਂਦੇ ਆ। ਕੀ ਹੈ ਜੀ ਕਾ ਤੁਹਾਡੇ ਮੂਹਰੇ ਬਰਨਾਲੇ ਤੋਂ ਆ।
ਗੱਲ ਸੁਣੋ ਜਿਹੜਾ
ਹੱਦ ਹੋਈ ਪਈ ਆ, ਇੱਕ ਵੀ ਸੁਣਵਾਈ।
ਬੰਦੇ ਵੀਰੇ, ਸਭ ਕੁਝ ਵਿਕ ਗਿਆ ਘਰ ਦਾ, 4 ਕਿੱਲੇ ਜ਼ਮੀਨ ਵਿਕੀ, ਮੇਰਾ ਕਦੇ ਫੋਨ ਨਹੀਂ ਚੱਕਿਆ ਵੀਰੇ। ਹੈ ਮੇਰਾ ਫੋਨ ਚੱਕਦੇ ਨਹੀਂ ਮੀਤ, ਜ਼ਿਲ੍ਹਾ ਮੀਤ ਪ੍ਰਧਾਨ ਹੈ, ਲੋਕ ਮੇਰੇ ਕੋਲ ਆਉਂਦੇ ਨੇ, ਮੇਰੇ ਕੋਲ ਆਉਂਦੇ ਘਰ ਕੰਮ ਕਰਦਾ, ਮੇਰਾ ਕੋਈ ਫੋਨ ਚੱਕਦਾ ਨਹੀਂਗਾ।